ਆਪਣਾ ਦੁਨੀਆ ਦੇ ਵਿੱਚ ਨਾਮ ਵੀ ਹੈ, ਆਪਾਂ ਨੂੰ ਬੁਲਾਏ।
ਆ ਲਿਆਈ ਸਰਬੀ ਇਹੋ ਜਿਹੇ।
ਸਾਧ ਸੰਗਤ ਜੀ ਕਹਿੰਦੇ ਗੋਰਖਨਾਥ ਕਹਿਣ ਲੱਗੇ ਕੋਈ ਗੱਲ ਨਹੀਂ,
ਇਹੋ ਜਿਹੇ। ਹਾਂ,
ਰੱਬ ਦੇ ਪਿਆਰੇ ਤਾਂ ਸਾਰਿਆਂ ਦੇ ਸਾਂਝੇ ਹੁੰਦੇ।
ਤੇਰੇ ਬੜਾ ਨੰਬਰ ਆਊਗਾ।
ਉਹ ਲੱਕੜ ਦਾ ਕਮੰਡਲ ਬਣਿਆ ਹੁੰਦਾ ਹੈ। ਪਹਿਲਾਂ ਸਮਿਆਂ ਦੇ ਵਿੱਚ ਜਿਹੜੇ ਸਾਧੂ ਹੁੰਦੇ ਸੀ,
ਹਾਂ, ਆਪਾਂ ਨੂੰ ਕੋਈ ਜਾਂ ਸੁਨੇਹਾ ਦਿੱਤਾ ਅਗਲੇ ਨੇ।
ਸਵੇਰੇ ਸਵੇਰੇ ਅੰਮ੍ਰਿਤ ਵੇਲੇ ਉਹ ਉਹ ਨਾਲੇ ਗਾਉਂਦੇ ਫਿਰਦੇ ਹੁੰਦੇ ਸੀ, ਉਹ ਉਹਨਾਂ ਚੁੱਕੇ ਹੁੰਦੇ ਸੀ। ਉਹ ਕਮੰਡਲ ਸਾਧ ਸੰਗਤ ਜੀ ਕਹਿੰਦੇ ਨਾਲ ਲੈ ਕੇ ਆਪਣਾ ਰਾਜੇ ਦੇ ਮਹਿਲਾਂ ਦੇ ਵਿੱਚ ਪੁੱਜਿਆ। ਜਦੋਂ ਸਾਧ ਸੰਗਤ ਜੀ ਕਹਿੰਦੇ ਰਾਜੇ ਨੇ ਵੇਖਿਆ ਕੀ ਉਹ
ਜੇ ਬੰਦਾ ਗਲਤੀਆਂ ਨਾ ਕਰੇ, ਬੰਦਾ ਤਾਂ ਰੱਬ ਹੀ ਬਣ ਜੇ। ਬੰਦਾ ਤਾਂ ਖੁਦ ਪਰਮੇਸ਼ਰ। ਪੁੱਛਦੀ ਹੈ, ਰਾਜਨ ਕੀ ਗੱਲ ਹੈ, ਕੀ ਹੋਇਆ? ਕਹਿੰਦੇ ਏਦਾਂ ਕਰਕੇ ਅਸੀਂ ਇਹਨਾਂ ਨੂੰ ਬੁਲਾਉਣਾ ਭੁੱਲ ਗਏ, ਆਪਣੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਆਪਾਂ ਇਹਨਾਂ ਦਾ ਨਾਮ ਹੈ ਸਿੱਧ ਨੇ, ਗੋਰਖਨਾਥ ਜੀ ਨੇ, ਇਹਨਾਂ ਨੂੰ ਬੁਲਾਉਣਾ ਭੁੱਲ ਗਏ। ਹੁਣ ਗਲਤੀ ਹੋਈ ਹੈ, ਪਰ ਅੱਧੇ ਤੋਂ ਵੱਧ ਜਿਹੜਾ ਆਪਣਾ ਰਾਸ਼ਨ ਹੈ ਉਹ ਸਾਰਾ ਇਹ ਕਮੰਡਲ ਦੇ ਵਿੱਚ ਪਾ ਦਿੱਤਾ, ਪਰ ਇਹ ਜਿਹੜਾ ਕਮੰਡਲ ਹੈ ਇਹ ਨਹੀਂ ਭਰਿਆ। ਤੇ ਗੋਰਖਨਾਥ ਨੇ ਆਪਾਂ ਨੂੰ ਇਹ ਸਜ਼ਾ ਦੇ ਰੱਖੀ ਹੈ। ਹੁਣ ਮੈਂ ਕਿਹਾ ਵੀ ਗਲਤੀ ਹੋ ਗਈ। ਭਾਨਪਤੀ ਕਹਿੰਦੀ ਕਹਿੰਦੀ ਕੋਈ ਗੱਲ ਨਹੀਂ, ਫਿਰ ਮੈਂ ਭਰ ਦਿੰਦੀ ਹਾਂ। ਤੇ ਨਾਲੇ ਸਾਧ ਸੰਗਤ ਜੀ ਕਹਿੰਦੇ ਗੋਰਖਨਾਥ ਨੇ ਇਹ ਵੀ ਕਿਹਾ ਸੀ, ਕਹਿੰਦੇ ਰਾਜਨ ਤੇਰੀ ਗੱਲ ਛੱਡ, ਜਿੰਨੇ ਵੀ ਆ ਤੇਰੇ ਸੰਤ ਮਹੰਤ ਆ ਜੋਗੀ ਤਪੀਸਰ ਇਕੱਠੇ ਕਰੇ ਨੇ ਨਾ, ਲਿਆ ਇਹਨਾਂ ਨੂੰ ਕਿਸੇ ਨੂੰ ਵੀ ਜਿਹੜਾ ਇਹ ਮੇਰਾ ਕਮੰਡਲ ਭਰ ਦੇਣ। ਹੁਣ ਸਾਰੇ ਡਰਦੇ ਸੀ ਕਿਉਂਕਿ ਸਾਰਿਆਂ ਤੋਂ ਵੱਡਾ ਉਹ ਸਿੱਧ ਸੀ, ਸਾਰੇ ਡਰਦੇ ਸੀ। ਭਾਨਪਤੀ ਕਹਿਣ ਲੱਗੀ, ਕਹਿੰਦੀ ਮਹਾਰਾਜ ਪਤੀ ਪਰਮੇਸ਼ਰ ਜੀ, ਰਾਜਨ ਤੁਸੀਂ ਘਬਰਾਓ ਨਾ, ਕੋਈ ਗੱਲ ਨਹੀਂ। ਆਈ ਜਦੋਂ ਨੇੜੇ ਆਈ, ਸਾਧ ਸੰਗਤ ਜੀ ਕਹਿੰਦੇ ਭਾਨਪਤੀ ਕਹਿੰਦੀ ਮੈਂ ਭਰਦੀ ਹਾਂ, ਲੈ ਬਾਲਟਾ ਲੈ ਕੇ ਆਓ। ਉਹ ਸਾਰੇ ਹੱਸਦੇ ਨੇ। ਉਹ ਸਾਧ ਸੰਗਤ ਜੀ ਜਿਹੜੀ ਭਾਨਪਤੀ ਸੀ ਨਾ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੇਵਕ ਸੀ। ਉਹਨੇ ਜਦੋਂ ਰਾਜਾ ਕਹਿੰਦਾ ਵੀ ਸਾਰਿਆਂ ਦਾ ਜ਼ੋਰ ਲੱਗ ਗਿਆ, ਤੂੰ ਕੀ ਕਰ ਲੇਗੀ? ਕਹਿੰਦੀ ਫਿਰ ਹੁਣ ਵੇਖ ਬਰਕਤਾਂ ਕਿਵੇਂ ਆਉਂਦੀਆਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਲਿਆ, ਨਾਮ ਲੈ ਕੇ ਮਹਾਰਾਜ ਕਿਰਪਾ ਕਰੋ, ਲਾਜ ਰੱਖੋ। ਉਹ ਸਾਧ ਸੰਗਤ ਜੀ ਕਹਿੰਦੇ ਜਦੋਂ ਆਪਣੇ ਹੱਥਾਂ ਦੇ ਵਿੱਚ ਚੌਲ ਰੱਖੇ ਨਾ, ਉਹ ਕਮੰਡਲ ਦੇ ਵਿੱਚ ਪਾਏ, ਥੋੜੇ ਜਿਹੇ ਚੌਲ ਪਾਏ ਸੀ। ਫਿਰ ਜੋ ਵੀ ਬਾਪੂ ਜੀ ਵੱਲੋਂ ਜੋ ਬੱਚੀਆਂ ਧੀਆਂ ਹਨ ਜਿਹੜੀਆਂ ਵਿਆਹ ਕੇ ਚਲੀਆਂ ਗਈਆਂ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਇਹ ਉਹਨਾਂ ਵੱਲੋਂ ਜੱਗ ਕੀਤਾ ਗਿਆ ਹੈ। ਮਹਾਰਾਜ ਜੀ ਕਿਰਪਾ ਕਰਨ। ਇਹ ਮੈਂ ਪਹਿਲਾਂ ਵੀ ਕਿਹਾ ਸੀ, ਇਹ ਇਤਿਹਾਸ ਬਣਦੇ ਨੇ, ਆਪਣਾ ਇਤਿਹਾਸਕ ਫੈਸਲਾ ਲਿਆ ਉਹਨਾਂ ਨੇ। ਮਹਾਰਾਪਾ ਨੇ ਸਾਰਿਆਂ ਨੇ ਜਾਣਾ, ਪਰ ਇੱਥੇ ਜੱਸੋਵਾਲ ਦੇ ਵਿੱਚ ਉਹਨਾਂ ਨੂੰ ਯਾਦ ਕਰਿਆ ਕਰਨਗੇ ਵੀ ਬਾਪੂ ਪੂਰਨ ਸਿੰਘ ਸੀ ਜਿਹੜਾ ਆਪਣਾ ਜਿਉਂਦੇ ਜੀ ਆਪਣਾ ਜੱਗ ਕਰ ਗਿਆ ਸੀ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਨ ਪਾਈਐ। ਗਲਤੀ ਭੁੱਲਾਂ ਦੀ ਖਿਮਾ ਕਰਨੀ, ਸਾਡੇ ਮੂਰਖਾਂ ਕੋਲੋਂ ਵਿਚਾਰਾਂ ਕਰਦੇ ਤੋਂ ਬੜੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਚੰਮ ਦੀ ਜਿੱਭ ਹੈ, ਆਪ ਜੀ ਆਪਣੇ ਅਣਜਾਣ ਦੇ ਬੱਚੇ ਸਮਝ ਕੇ ਮਾਫ ਕਰ ਦਿਓ। ਕਰਿਓ ਮਨਜੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਆਪਣੇ ਸੇਵਕਾਂ ਦੀ ਸੇਵਾ।
ਬੋਲੋ ਭੈਣ।
ਆਪਣੇ ਸੇਵਕਾਂ ਦੀ ਸੇਵਾ।
ਇਹ ਸਾਰੇ ਕੌਤਕ ਵੇਖ ਕੇ ਸਾਧ ਸੰਗਤ ਜੀ ਕਹਿੰਦੇ ਹੈਰਾਨ ਹੋਏ ਆ, ਚਿੰਤਾ ਵਿੱਚ ਪੈ ਗਿਆ ਤੇ ਭਾਨਪਤੀ ਨੂੰ ਪੁੱਛਦਾ, ਕਹਿੰਦੇ ਇਹ ਰਿੱਧੀਆਂ ਸਿੱਧੀਆਂ ਨੇ ਜਿਹੜੀਆਂ ਤੇਰੇ ਕੋਲ ਕਿੱਦਾਂ ਆਈਆਂ? ਇਹ ਰਿੱਧੀਆਂ ਸਿੱਧੀਆਂ ਨੇ ਜਿਹੜੀਆਂ ਤੇਰੇ ਕੋਲ ਕਿੱਦਾਂ ਆ ਗਈਆਂ? ਫਿਰ ਸਾਧ ਸੰਗਤ ਜੀ ਕਹਿੰਦੇ ਭਾਨਪਤੀ ਨੇ ਦੱਸਿਆ, ਰਾਜਨ ਗੋਰਖਨਾਥ ਜੀ, ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚੇਲੀ ਆ, ਮੈਂ ਉਹਨਾਂ ਦੀ ਭਗਤ ਹਾਂ, ਉਹ ਮੇਰੇ ਗੁਰੂ ਨੇ, ਮੇਰੇ ਗੁਰੂ ਦੇਵ ਨੇ।
ਜਦੋਂ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮਿਲਣ ਵਾਸਤੇ ਗਏ ਸੀ ਨਾ, ਉਹਨਾਂ ਨੇ ਵੀ ਤੁਹਾਡੇ ਉੱਤੇ ਬਖਸ਼ਿਸ਼ਾਂ ਤੁਹਾਨੂੰ ਕਰਨੀਆਂ ਸੀ। ਉਹ ਪਰਖਦੇ ਸੀ, ਵੇਖਦੇ ਸੀ ਵੀ ਬੰਦਾ ਜਿਹੜਾ ਖਰਾ ਉਤਰਨ ਵਾਲਾ ਹੈ ਕਿ ਨਹੀਂ। ਉਹਨਾਂ ਨੇ ਚਮੜੇ ਦੀ ਜੁੱਤੀ ਦੇ ਵਿੱਚ ਉਹ ਪਾਣੀ ਸੀ ਜਿਹੜਾ ਤੈਨੂੰ ਕਿਹਾ ਸੀ ਲੈ ਪੀ ਲਾ ਕੋਕ ਦੇ ਨਾਲ, ਪਰ ਤੈਨੇ ਘਿਰਣਾ ਕੀਤੀ, ਤੁਸੀਂ ਛੱਡ ਕੇ ਆ ਗਏ ਸੀ। ਉਹੀ ਪਾਣੀ ਸੀ ਜਿਹੜਾ, ਉਹੀ ਜਲ ਸੀ ਜਿਹੜਾ, ਉਹ ਪਾਣੀ ਪਾਣੀ ਨਹੀਂ ਰਿਹਾ ਜਿਹੜਾ ਮੇਰੇ ਗੁਰੂ ਦੇ ਹੱਥਾਂ ਨੂੰ ਲੱਗ ਗਿਆ। ਉਹ ਰਾਜਨ, ਉਹ ਗੋਰਖਨਾਥ ਜੀ ਅੰਮ੍ਰਿਤ ਬਣ ਗਏ ਆ। ਜਦੋਂ ਮੈਂ ਪੀਤਾ, ਮੇਰੇ ਸਾਰੇ ਕਪਾਟ ਸਨ ਜਿਹੜੇ ਖੁੱਲ ਗਏ, ਦਸਮ ਦਵਾਰ ਖੁੱਲ ਗਏ ਆ, ਸਾਰਾ ਕੁਝ ਮੈਨੂੰ ਪਤਾ ਲੱਗ ਗਿਆ, ਅੱਜ ਕੀ ਹੋਣਾ, ਕੱਲ ਕੀ ਹੋਣਾ। ਇਹ ਬਖਸ਼ਿਸ਼ਾਂ ਨੇ ਜਿਹੜੀਆਂ ਮੇਰੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਕੀਤੀਆਂ ਨੇ। ਇਸ ਕਰਕੇ ਸਾਧ ਸੰਗਤ ਜੀ, ਆਓ ਸਮਾਪਤੀ ਕਰੀਏ। ਭਾਵੇਂ ਕਿ ਸਮਾਂ ਪਰਿਵਾਰ ਵਾਲਿਆਂ ਨੇ ਕਿਹਾ ਸੀ ਵੀ ਬਾਰਾਂ ਤੋਂ ਉੱਪਰ ਕਰ ਦਿਓ ਸਮਾਂ। ਸੋ ਸਾਡੇ ਜੋ ਕਿ ਸਤਿਕਾਰਯੋਗ, ਮੈਂ ਪਹਿਲਾਂ ਬੇਨਤੀ ਕੀਤੀ ਸੀ, ਜਿੱਥੇ ਪਿੰਡ ਦੇ ਪਤਵੰਤੇ ਸੱਜਣ ਪਹੁੰਚੇ ਨੇ, ਗੁਰਮੁਖ ਪਿਆਰੇ ਪਹੁੰਚੇ ਨੇ, ਰਿਸ਼ਤੇਦਾਰ ਸੱਜਣ ਬੇਲੀ ਪਹੁੰਚੇ ਨੇ, ਉੱਥੇ ਹੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ ਵਿੱਚ ਦੁਨੀਆ। ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਕਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨਾ ਜਾਈ। ਸੰਤੋ ਹਰ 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 ਆਰਾਧੋ, ਹਰ ਅਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਭਗਤ ਪ੍ਰਭ ਲਾਗੀ ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਪ੍ਰੇਮ ਭਗਤ ਪ੍ਰਭ ਲਾਗੀ ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਹੋ, ਮੁੜ ਇੱਧਰ ਹੋ ਜਾ, ਮੈਂ ਇੱਧਰ ਹੋ ਜਾ, ਵੀਡੀਓ ਬਣਾ ਲਾ ਬਾਬੇ ਦੀ। ਹੋਰ ਵੀ ਬਾਬਾ ਭੈਣੇ, ਬਾਬਾ ਗਲਾਸ ਦਿੰਦਾ, ਹੋਰ ਕੀ ਦਿੰਦਾ? ਪੈਸੇ, ਸੂਟ ਕੁੜੀਆਂ ਨੂੰ ਵੀ। ਪਤਾ ਨਹੀਂ ਜੀ, ਇਹ ਤਾਂ ਬਸ ਸੌ ਉਹੀ ਪੁੱਛਦੀ ਆ। ਹਾਂ, ਉਹੀ ਪੁੱਛਦੀ ਆ।
ਨਹੀਂ।
ਲੰਘੀ ਜਾਓ, ਲੰਘੀ ਜਾਓ, ਫੜ ਫੜ ਕੇ ਲੰਘੀ ਜਾਓ ਨਾ, ਲੰਘੀ ਜਾਓ, ਲੰਘੀ ਜਾਓ। ਹਾਂ ਹਾਂ ਹਾਂ, ਉਧਰ ਦੀ ਆਈ ਜਾਓ। ਪਾਉਣੀ ਆ ਬਾਬੇ ਦੀ ਸਾਡੇ ਦੀ ਵੀ ਮੈਂ YouTube ਤੇ ਪਾ ਕੀਤਾ।
ਨਹੀਂ, ਤੁਸੀਂ ਪਾ ਦਿਓ।
ਮੈਂ ਉਹ ਪਾਉਂਗੀ, ਮੈਂ ਤਾਂ ਹੀ ਕਹਿ ਰਹੀ ਹਾਂ, ਮੈਂ ਤਾਂ ਹੀ ਤਾਂ ਖੜੀ ਹਾਂ। ਬਹੁਤ ਵਧੀਆ ਕੰਮ ਕੀਤਾ ਬਾਬੇ ਨੇ ਜਿਉਂਦੇ ਜਿਉਂਦੇ।
ਹਾਂ ਜੀ।
ਤੁਸੀਂ ਉਰੇ ਦੇ ਹੋ? ਆ, ਤੁਸੀਂ ਇਹਨਾਂ ਦੇ ਮੁੰਡੇ ਹੋ?
ਹਾਂਜੀ।
ਮੈਂ ਜਾਣਦੀ ਨਹੀਂ ਫਿਰ। ਹਾਂ, ਅੱਛਾ ਅੱਛਾ, ਹਾਂ। ਉਹਨਾਂ ਨੂੰ ਤਾਂ ਬਾਬਿਆਂ ਦੇ ਉਹ।
ਅੱਛਾ ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਮੈਂ ਜਾਣਦੀ ਨਹੀਂ ਹੈਗੀ। ਆਏ ਜਾ, ਲੰਘੀ ਜਾਓ।
ਦੇਖ ਲਾ ਫੜਕਾ ਬੜਾ। ਜਦੋਂ ਬਾਰ ਬਾਰ ਕਹਿ ਰਹੇ ਨੇ ਕਿ ਵਿਆਹੀਆਂ ਹੋਈਆਂ ਨੇ।